ਨਕੋਦਰ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ। ਨਵ ਜੰਮੇ ਬੱਚੇ ਵੇਚਣ ਵਾਲੇ ਗਰੋਹ ਦਾ ਕੀਤਾ ਪਰਦਾਫਾਸ਼, ਜਿਸ ਦੇ ਵਿੱਚ 8 ਆਰੋਪੀਆਂ ਨੂੰ ਕਾਬੂ ਕੀਤਾ ਗਿਆ ਅਤੇ ਦੋ ਦੀ ਭਾਲ ਜਾਰੀ। ਤੁਹਾਨੂੰ ਦੱਸ ਦਈਏ ਕਿ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਨਵ ਜੰਮੇ ਬੱਚਿਆਂ ਨੂੰ ਵੇਚਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ 8 ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਹੈ ਅਤੇ ਇਹਨਾਂ ਆਰੋਪੀਆਂ ਕੋਲੋਂ ਹੋਰ ਵੀ ਪੁੱਛਗਿੱਛ ਜਾਰੀ ਹੈ ਅਤੇ ਉਹਨਾਂ ਨੇ ਕਿਹਾ ਕਿ ਜੋ ਇਸ ਤਰ੍ਹਾਂ ਦੇ ਗਰੋਹ ਹਨ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਅਤੇ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਜੀ ਇੱਕ ਗਰੋਹ ਬਾਰੇ ਪਤਾ ਲੱਗਾ ਸੀ, ਜਿਹੜਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਬੱਚੇ ਦੀ ਖਰੀਦੋ ਫਰੋਖਤ ਕਰਕੇ ਸਸਤੇ ਰੇਟ ਤੇ, ਤੇ ਉਹ ਜਿਹੜੇ ਨੀਡੀ ਪਰਿਵਾਰ ਸੀਗੇ, ਉਹਨਾਂ ਨੂੰ ਅੱਗੇ ਵੇਚਦੇ ਰਹੇ ਆ ਆਪ ਪ੍ਰੋਫਿਟ ਲੈ ਕੇ। ਤੇ ਇਹਦੇ ਬਾਰੇ ਪਤਾ ਲੱਗਣ ਦੇ ਉੱਪਰ 205 ਨੰਬਰ FIR 22/11/25 ਦੀ ਜਿਹੜੀ ਹੈ, 143(4, 143(5, 61(2) BNS ਤੇ 80 JJ act ਜਿਹੜਾ 2015, ਉਹਦੇ ਤਹਿਤ ਦਰਜ ਕੀਤੀ ਗਈ। ਔਰ ਇਸ ਇਨੀਸ਼ੀਅਲ ਸਟੇਜ ਦੇ ਵਿੱਚ ਜਿਹੜਾ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਜਗਜੀਤ ਸਿੰਘ ਪੁੱਤਰ ਰਜਿੰਦਰ ਸਿੰਘ ਅਤੇ ਇਸ ਦੀ ਮਾਤਾ ਰਣਜੀਤ ਕੌਰ, ਇਹ ਦੋਨੇ ਵਾਸੀਆਂ ਮਨਜੀਤ ਨਗਰ ਲੁਧਿਆਣਾ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਇਨੋਵਾ ਗੱਡੀ ਦੇ ਵਿੱਚ ਇਹ ਬੱਚਾ ਜਿਹੜਾ ਖਰੀਦ ਕੇ ਤੇ ਬੱਚਾ ਕੇ ਇਹਨਾਂ ਦਾ ਜੀ ਸੌਦਾ ਇਹ 4 ਲੱਖ ਰੁਪਏ ਦਾ ਹੋਇਆ ਸੀ ਜੀ ਇਹਨਾਂ ਦਾ।
ਸਰ, ਟੋਟਲ ਕਿੰਨੇ ਇਹਦੇ 'ਚ ਜਿਹੜੇ ਇਨਵੋਲਵ ਹੈਗੇ?
ਇਹਦੇ ਵਿੱਚ ਟੋਟਲ ਜਗਜੀਤ ਸਿੰਘ, ਰਣਜੀਤ ਕੌਰ, ਹੁਣ ਤੱਕ 8 ਟੋਟਲ ਅਰੈਸਟ ਪੈ ਚੁੱਕੀਆਂ ਨੇ। ਇਹਦੇ ਵਿੱਚ ਇੱਕ ਬਲਜੀਤ ਸਿੰਘ ਹੈ ਪੁੱਤਰ ਸ਼ਿੰਦਰਪਾਲ, ਜਿਹਦਾ ਇਹ ਬੱਚਾ ਸੀਗਾ, ਉਹਦੀ ਅਰੈਸਟ ਹੋ ਚੁੱਕੀ ਹੈ। ਇਹਨੇ ਆਪਣੀ ਵਾਈਫ ਨੂੰ ਬਿਨਾਂ ਦੱਸੇ ਜਿਹੜਾ ਵਾ, ਵਾਈਫ ਨੂੰ ਇਹ ਦੱਸ ਕੇ ਵੀ ਬੱਚਾ ਜਿਹੜਾ ਤੇ ਬੱਚੇ ਦੀ ਡੈਥ ਹੋ ਗਈ, ਮਰਿਆ ਪੈਦਾ ਹੋਇਆ ਸੀ ਬੱਚਾ। ਇੱਕ ਰਜਨੀ ਨਾਂ ਦੀ ਲੇਡੀ ਹੈ ਜਿਹੜੀ ਕਿ ਆਸ਼ਾ ਵਰਕਰ ਹੈ, ਉਹ ਤੇ ਇੱਕ ਗਗਨਦੀਪ ਨਾਂ ਦੀ ਲੇਡੀ ਹੈਗੀ ਹੈ ਜਿਹੜੀ ਕਲਾਸ 4 ਕਰਮਚਾਰੀ ਹੈ ਮੋਗੇ ਅਦਾਲਤ ਦੇ ਵਿੱਚ। ਇਹਨਾਂ ਦੋਨਾਂ ਨੂੰ ਜਿਹੜਾ ਇਹ ਬੱਚਾ ਜਿਹੜਾ ਵਾ, ਇਹਨਾਂ ਦੋਨਾਂ ਦੇ ਹੈਂਡਓਵਰ ਕਰਤਾ। ਇਹ ਦੋਨੇ ਜਣੀਆਂ ਅੱਗੇ ਇੱਕ ਹੋਰ ਲੇਡੀ ਹੈਗੀ ਹੈ ਕੁਲਵਿੰਦਰ ਕੌਰ ਉਰਫ ਮਨੀ, ਪੁੱਤਰੀ ਜਗਸੀਰ ਸਿੰਘ, ਵਾਸੀ ਕੁੱਸਾ ਪਿੰਡ, ਇਹ ਇਹਦੇ ਨਾਲ ਇਨ ਟੱਚ ਸੀਗੀ। ਇਹ ਤੇ ਪਹਿਲੇ ਵੀ ਪਰਚੇ ਦਰਜ ਹੈ ਕੁਲਵਿੰਦਰ ਕੌਰ ਤੇ। ਇਹਨੇ ਆਪਣਾ ਸਿਰਫ 5000 ਰੁਪਈਆ ਲਿਆ ਇਹਨੇ ਕੁਲਵਿੰਦਰ ਕੌਰ ਨੇ, ਤੇ ਇਹ ਗਗਨਦੀਪ ਤੇ ਰਜਨੀ ਨੂੰ ਜਿਹੜਾ ਵਾ ਇਹ ਦੱਸਿਆ ਵੀ ਇਹ ਬੱਚਾ ਜਿਹੜਾ ਅੱਗੇ ਤੁਸੀਂ ਹੈ, ਇਹਦੀ ਰਣਜੀਤ ਕੌਰ ਜਿਹੜੀ ਹੈ ਉਹ ਖਰੀਦੋ ਫਰੋਖਤ ਕਰਦੀ ਹੈ, ਇਹ ਤੁਸੀਂ ਉਹਨੂੰ ਬੱਚਾ ਦੇ ਦਿਓ।
ਸਰ, ਇਹ ਗੈਂਗ ਕਦੋਂ ਤੋਂ ਚੱਲ ਰਿਹਾ ਸੀ?
ਇਹ ਜੀ ਇਹ ਤੇ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਆ ਜਿਹੜਾ ਇਹਨਾਂ ਨੇ ਜਿਹੜੀ ਇੱਕ ਇਹਨਾਂ ਨੇ ਕੁੜੀ ਦਿੱਤੀ ਸੀ, ਉਹ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਦਿੱਤੀ ਸੀਗੀ, ਤੇ ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਸਾਰਾ ਡੂੰਘਾਈ ਚ ਪੁੱਛਗਿੱਛ ਕਰਕੇ ਤੇ ਫਿਰ ਅਸੀਂ ਦੁਬਾਰਾ ਦੱਸਾਂਗੇ।
ਇਹ ਗੈਂਗ ਸਰ ਪ੍ਰੋਫੈਸ਼ਨਲ ਹੈ ਜਾਂ ਇਹ ਇਹਨਾਂ ਦਾ ਪਹਿਲਾ ਕੰਮ ਹੈ?
ਤੇ ਮੈਂ ਤੁਹਾਨੂੰ ਦੱਸਿਆ ਜੀ ਵੀ ਇਹ ਤੋਂ ਪਹਿਲਾਂ ਵੀ ਇੱਕ ਕੁੜੀ ਜਿਹੜੀ ਇਹਨਾਂ ਨੇ ਦਿੱਤੀ ਹੈ, ਇੱਕ ਮਨਪ੍ਰੀਤ ਨਾਂ ਦੀ ਲੜੀ ਹੈ ਜਿਹੜੀ ਅਜੇ ਫੜੀ ਨਹੀਂ ਗਈ। ਮਨਪ੍ਰੀਤ ਪਤਨੀ ਦਲਜੀਤ ਸਿੰਘ, ਵਾਸੀ ਮਕਾਨ ਨੰਬਰ 11023, ਗਲੀ ਨੰਬਰ 6, ਪ੍ਰਤਾਪ ਨਗਰ, ਲੁਧਿਆਣਾ ਦੀ ਇੱਕ ਕੁੜੀ ਉਹਨੇ ਰਣਜੀਤ ਕੌਰ ਨੂੰ ਦਿੱਤੀ ਸੀ, ਜਿਹੜੀ ਰਣਜੀਤ ਕੌਰ ਨੇ ਵਾਪਸ ਉਹਨੂੰ ਦੁਬਾਰਾ ਵੇਚਤੀ, ਉਸੇ ਲੇਡੀ ਨੂੰ ਵਾਪਸ ਦੇ ਦਿੱਤੀ ਸੀਗੀ। ਉਹ ਹਜੇ ਸਾਡੀ ਟੀਮਸ ਗਈਆਂ ਨੇ, ਉਹ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ।
ਸਰ, ਜਿਹੜਾ ਬੱਚਾ ਬਰਾਮਦ ਕੀਤਾ ਗਿਆ ਉਹ ਇਸ ਵੇਲੇ ਕਿੱਥੇ ਹੈ?
ਉਹ ਇਸ ਵੇਲੇ ਜਿਹੜਾ ਲਾਂਬੜੇ ਹੈ ਜੀ, ਚਾਈਲਡ ਕੇਅਰ ਹਸਪੀਟਲ ਜਿਹੜਾ ਹੈਗਾ ਉੱਥੇ ਹੈ, ਲਾਂਬੜੇ ਹੈ ਜੀ।
ਇਹ ਜਿਹੜੇ ਗੈਂਗ ਦਾ ਮੁਖੀ ਹੈ, ਉਹੀ ਹੈ ਜੀ ਕਹਿੰਦੇ ਆਪਣਾ ਕਹਿੰਦੇ?
ਇਹਦੇ 'ਚ ਜੀ, ਇਹਦੇ 'ਚ ਮੇਨ ਰਣਜੀਤ ਕੌਰ ਹੀ ਆ ਰਹੀ ਹੈ ਹਜੇ ਤੱਕ ਤਾਂ, ਮੇਨ ਰਣਜੀਤ ਕੌਰ ਤੇ ਇਹਦੇ ਨਾਲ ਇੱਕ ਹੋਰ ਲੇਡੀ ਹੈਗੀ ਹੈ ਰੀਨਾ, ਰੀਨਾ ਪਤਨੀ ਕੇਵਲ ਸਿੰਘ ਹੈ, ਭੈਣੀ ਬਾਗਾ, ਥਾਣਾ ਸਦਰ ਮਾਨਸਾ, ਜ਼ਿਲ੍ਹਾ ਮਾਨਸਾ। ਇਹ ਜਿਹੜੀ ਹੈਗੀ ਹੈ ਇਹ ਘਰੇਲੂ ਕੰਮਕਾਰ ਕਰਦੀ ਸੀ ਔਰ ਇਹਨੇ ਮੇਨ ਇਹ ਸਾਰੀ ਦੱਸ ਪਾਈ ਇਹਨਾਂ ਨੂੰ। ਇਹ ਨਾ ਐਗ ਡੋਨਰ ਸੀਗੀ, ਮਤਲਬ ਆਈਵੀਐਫ ਸੈਂਟਰ ਜਿਹੜੇ ਹੁੰਦੇ ਆ, ਜਿਨ੍ਹਾਂ ਦੰਪਤੀਆਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਇਹ ਆਪਣਾ ਐਗ ਡੋਨੇਟ ਕਰਕੇ ਤੇ ਉਹ ਆਈਵੀਐਫ ਦੇ ਥਰੂ ਜਿਹੜਾ ਬੱਚਾ ਪੈਦਾ ਮਤਲਬ ਕਰਦੇ ਸੀ। ਉੱਥੇ ਹੀ ਫਿਰ ਇਹਨਾਂ ਨੂੰ ਜਿਹੜੇ ਨੀਡੀ ਜੋੜੇ ਜਿਹੜੇ ਆ, ਜਿਨ੍ਹਾਂ ਦੇ ਵੀ ਮਿਹਨਤ ਕਰਨ ਦੇ ਬਾਅਦ ਵੀ ਜਾਂ ਇਲਾਜ, ਡਾਕਟਰੀ ਇਲਾਜ ਕਰਨ ਦੇ ਬਾਅਦ ਵੀ ਕੋਈ ਬੱਚਾ ਪੈਦਾ ਨਹੀਂ ਹੁੰਦਾ ਸੀ, ਉਹ ਫਿਰ ਇਹਨਾਂ ਨੂੰ ਉੱਥੇ ਇਹਨਾਂ ਦਾ ਪਤਾ ਲੱਗ ਜਾਂਦਾ ਰਿਹਾ ਤੇ ਉਹਨਾਂ ਨੂੰ ਕਰਦੇ ਰਹੇ।
ਇਸ ਗੈਂਗ ਨਾਲ ਹੋਰ ਵੀ ਕੋਈ ਰਿਲੇਟਡ ਹੈਗਾ?
ਜੀ ਹਾਂ, ਇਸ ਗੈਂਗ ਨਾਲ ਅਸੀਂ 8 ਬੰਦੇ ਤੁਹਾਨੂੰ ਜੀ ਜਿਹੜੇ ਅਰੈਸਟ ਕਰ ਚੁੱਕੇ ਅਸੀਂ ਹੁਣ ਤੱਕ, ਤੇ ਦੋ ਗ੍ਰਿਫਤਾਰੀਆਂ ਜਿਹੜੀਆਂ ਵਾ, ਉਹਦੇ ਚ ਇੱਕ ਹੋਰ ਹੈ ਸ਼ਮਸ਼ੀਰ ਨਾਂ ਦਾ ਬੰਦਾ ਵਾ ਇੱਕ, ਗੁਰੂ ਕੀ ਬਠਿੰਡੇ ਦਾ, ਕੋਟ ਗੁਰੂ ਬਠਿੰਡੇ ਦਾ। ਉਹ ਸਾਡੀ ਟੀਮ ਗਈ ਹੈ ਰੇਡ ਕਰਨ ਉਧਰ ਔਰ ਹੋਪਫੁਲੀ ਉਹ ਵੀ ਅਰੈਸਟ ਅਸੀਂ ਕਰ ਲਾਂਗੇ।
ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ ਬੱਚੇ ਕਹਿੰਦੇ ਆ ਇਸ ਗੈਂਗ ਨੇ ਕਹਿੰਦੇ ਆ ਕੀ ਪ੍ਰੋਪਰ ਦਿੱਤੀ?
ਹਾਂ, ਤੁਹਾਨੂੰ ਦੱਸਿਆ ਜੀ ਮੈਂ ਵੀ ਇੱਕ ਹਜੇ ਤੱਕ ਇੱਕ ਹੋਰ ਲੜਕੀ ਜਿਹੜੀ ਹੈ ਉਹ ਸਾਹਮਣੇ ਆਇਆ ਵੀ ਇੱਕ ਲੜਕੀ ਇਹਨਾਂ ਨੇ ਹੋਰ ਜਿਹੜੀ ਖਰੀਦੋ ਫਰੋਖਤ ਕੀਤੀ ਸੀਗੀ। ਉਹ ਲੜਕੀ ਮਨਪ੍ਰੀਤ, ਮੈਂ ਤੁਹਾਨੂੰ ਦੱਸ ਕੇ ਹਟਿਆ ਜੀ, ਮਨਪ੍ਰੀਤ ਹੈਗੀ ਹੈ ਆਪਣੇ ਲੁਧਿਆਣੇ ਦੀ, ਉਹਨੂੰ ਦਿੱਤੀ ਸੀਗੀ। ਉਹ ਸਾਡੀ ਇਨਵੈਸਟੀਗੇਸ਼ਨ ਮਨਪ੍ਰੀਤ ਅਸੀਂ ਨੋਮੀਨੇਟ ਕਰ ਲਈ ਹੈ ਤੇ ਉਹ ਟੀਮ ਸਾਡੀਆਂ ਗਈਆਂ ਅਰੈਸਟ ਕਰਨ ਲਈ।
ਸਰ, ਇੱਕ ਜਿਹੜੇ ਤੁਸੀਂ ਦੱਸਿਆ ਵੀ ਐਗ ਜਿਹੜੇ ਉਹ ਦੇ ਰਹੇ ਸੀ, ਡੋਨੇਟ ਕਰਦੇ ਸੀ, ਉਹਦੇ ਪੈਸੇ ਲੈਂਦੇ ਸੀ ਹਨਾ ਆਈਵੀਐਫ ਵਾਸਤੇ, ਉਹ ਪਤਾ ਨਹੀਂ ਕਦੋਂ ਤੋਂ ਚੱਲਦਾ ਆ ਰਿਹਾ ਹੈ ਨਾ?
ਹਾਂ, ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ ਜੀ, ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ, ਉਹ ਵੱਖਰਾ ਵਾ, ਉਹਦੇ ਨਾਲ ਇਹਦਾ ਵੈਸੇ ਕੋਈ ਲੈਕਾ ਦੇਕਾ ਨਹੀਂਗਾ। ਬਟ ਕਈਆਂ ਦੇ ਇਦਾਂ ਹੁੰਦਾ, ਆਈਵੀਐਫ ਕਰਾਉਣ ਦੇ ਬਾਅਦ ਵੀ ਕਈ ਜੋੜਿਆਂ ਦੇ ਜਿਹੜਾ ਬੱਚਾ ਪੈਦਾ ਨਹੀਂ ਹੁੰਦਾ, ਉਹਨਾਂ ਦੇ ਫਿਰ ਉਹਨਾਂ ਕੋਲ ਕੋਈ ਅਡਾਪਟ ਕਰਨ ਤੋਂ ਇਲਾਵਾ ਹੋਰ ਕੋਈ ਉਹਨਾਂ ਕੋਲ ਜਿਹੜਾ ਚਾਰਾ ਨਹੀਂ ਬਚਦਾ। ਬਟ ਉਹ ਕੋਈ ਬਿਨਾਂ ਲੀਗਲ ਜਿਹੜਾ ਵਾ ਪ੍ਰੋਸੈਸ ਅਡਾਪਟ ਕੀਤਾ ਅਡਾਪਟੇਸ਼ਨ ਦਾ, ਉਹ ਵੈਸੇ ਸਿੱਧਾ ਖਰੀਦ ਕਰ ਲੈਂਦੇ ਨੇ।
ਉਹ ਜਿਹੜਾ ਇੱਕ ਜੁਰਮ ਬਣਦਾ ਹੈ।
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਜੀ ਮੈਂ ਤਾਂ 205 ਨੰਬਰ ਅਸੀਂ FIR ਦਰਜ ਕੀਤੀ ਇਹਨਾਂ ਦੇ ਅਗੇਂਸਟ, 143, 104(5 ਤੇ 61 ਜ਼ਿਮਨ 2 BNS ਦੀ ਧਾਰਾ ਜਿਹੜੀ ਹੈ, ਭਾਰਤੀ ਨਿਆਂਇਕ ਸੰਹਿਤਾ ਦੀ ਧਾਰਾ, ਅਤੇ 80 ਜੁਵਨਾਈਲ ਜਸਟਿਸ ਐਕਟ 2015, ਉਹਦੇ ਅਗੇਂਸਟ ਅਸੀਂ ਕੇਸ ਰਜਿਸਟਰ ਕੀਤਾ ਵਾ ਤੇ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਹੜਾ ਬੱਚਾ ਨਵਜਾਤ ਆ?
ਅਡਾਪਟ ਕਰਾਂਗੇ ਤੇ ਉਹ ਜੋ ਲੀਗਲ ਪ੍ਰੋਸੈਸ ਹੋਏਗਾ ਅੱਗੇ, ਉਹਦੇ ਹਿਸਾਬ ਦੇ ਨਾਲ ਹੋਏਗਾ ਜੋ ਵੀ ਇਹ 'ਚ
ਸਰ, ਜਿਹੜੇ ਅੱਠ ਆਰੋਪੀ ਕਾਬੂ ਕੀਤੇ ਆਏ ਆ ਇਸ ਕੇਸ ਦੇ ਵਿੱਚ, ਉਹਨਾਂ ਇਕੱਠੇ ਕਾਬੂ ਕੀਤੇ ਗਏ ਜਾਂ ਅਲੱਗ-ਅਲੱਗ ਜਗ੍ਹਾ ਦਿਸ਼ਾਵਾਂ ਤੋਂ?
ਨਹੀਂ, ਅਲੱਗ-ਅਲੱਗ, ਅਲੱਗ-ਅਲੱਗ ਅਲੱਗ-ਅਲੱਗ ਹੀ ਕੀਤੇ ਆ ਜੀ, ਅਲੱਗ-ਅਲੱਗ ਜਗ੍ਹਾ ਤੋਂ, ਵੱਖੋ ਵੱਖ ਜਗ੍ਹਾ ਤੋਂ ਅਰੈਸਟ।
ਇਹਨਾਂ ਦੇ ਲਿੰਕ ਕਿੱਦਾਂ ਬਣੇ ਆਪਸ 'ਚ?
ਇਹ ਤੁਹਾਨੂੰ ਦੱਸਿਆ ਜੀ ਮੈਂ ਵੀ ਇਹ ਸਾਰੇ ਐਗ ਡੋਨਰ, ਇਹਦੇ ਵਿੱਚ ਦੋ ਜਿਹੜੇ ਸੀਗੀਆਂ, ਇੱਕ ਰੀਨਾ, ਇੱਕ ਅਮਰਜੀਤ ਕੌਰ ਪਤਨੀ ਲੇਟ ਭੁਪਿੰਦਰ ਸਿੰਘ ਵਾਸੀ ਗਾਲਬ ਕਲਾਂ, ਇਹ ਐਗ ਡੋਨਰ ਦਾ ਕੰਮ ਕਰਦੇ ਸੀਗੇ। ਐਗ ਡੋਨਰ ਇਹਨਾਂ ਦਾ ਆਮ ਆਵਾਜਾਈ ਉੱਥੇ ਹੁੰਦੀ ਸੀਗੀ ਜਿੱਥੇ ਕਿ ਜਿਨ੍ਹਾਂ ਜੋੜਿਆਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਹਸਪਤਾਲਾਂ ਦੇ ਵਿੱਚ ਐਗ ਡੋਨੇਟ ਕਰਨ ਜਾਂਦੇ ਸੀ। ਉੱਥੇ ਹੀ ਉਹਨਾਂ ਦੀ ਵਾਕਫੀ ਹੋ ਜਾਂਦੀ ਸੀ ਉਹਨਾਂ ਨਾਲ, ਇਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਕਿਹੜੇ ਜਿਹੜੇ ਹੈ ਨੀਡੀ ਪਰਿਵਾਰ ਹੈ ਜਿਨ੍ਹਾਂ ਨੂੰ ਬੱਚੇ ਚਾਹੀਦੇ ਆ। ਉੱਥੇ ਇਹਨਾਂ ਨੂੰ ਗਾਹਕ ਮਿਲ ਜਾਂਦਾ ਸੀਗਾ। ਦੂਸਰੇ ਬੰਨੇ ਜਿਹੜਾ ਇਹਨਾਂ ਤੋਂ ਨਾਲ ਦੀ ਨਾਲ ਕਈ ਗਰੀਬ ਪਰਿਵਾਰ ਜਿਹੜੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਪ੍ਰੋਪਰਲੀ ਕਰ ਸਕਦੇ ਜਾਂ ਕੋਈ ਗਰੀਬ ਪਰਿਵਾਰ ਕੋਈ ਪੈਸੇ ਦੀ ਜ਼ਰੂਰਤ ਜਿਹਨਾਂ ਨੂੰ ਹੁੰਦੀ ਹੈ, ਉਹ ਆਪਣੇ ਜਿਹੜੇ ਆ ਬੱਚੇ ਇਹਨਾਂ ਨੂੰ ਜਿਹੜਾ ਉਹ ਦੇ ਦਿੰਦੇ ਰਹੇ, ਜੋ ਹੁਣ ਤੱਕ ਸਾਹਮਣੇ ਆਈ ਹੈ ਦੋ ਕੇਸਿਸ ਦੇ ਵਿੱਚ।
ਕਿੰਨੇ ਦਿਨਾਂ ਦਾ ਰਿਮਾਂਡ ਹੈ?
ਕੋਈ ਰਿਮਾਂਡ ਲਿਆ ਇਹਨਾਂ ਦੇ?
ਜੀ ਹਾਂ, ਇਹ 5 ਦਿਨ ਦੇ ਸਾਡੇ ਕੋਲ ਰਿਮਾਂਡ ਹੈ ਜੀ, ਉਹ ਅਸੀਂ ਕਰ ਰਹੇ ਹਾਂ ਇਹਨਾਂ ਕੋਲ ਪੁੱਛਗਿੱਛ। ਉਸ ਤੋਂ ਬਾਅਦ ਹੋਰ ਵੀ ਇਹਦੇ 'ਚ ਜੋ ਅੱਗੇ ਡਿਟੇਲਸ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀਆਂ ਜਾਣਗੀਆਂ।